ਹੜਤਾਲ ਤੇ ਬੈਠਿਆਂ ਨੂੰ, ਔਰ ਅਸੀਂ ਇਹਨਾਂ ਦਾ ਇਸ ਮੁੱਖ ਮੰਤਰੀ ਹਰਿਆਣੇ ਦਾ ਰੋਪੜ ਵਿੱਚ ਜੀ ਆਇਆਂ ਨੂੰ ਕਰ ਰਹੇ ਹਾਂ। ਕਿਸ ਬੇਸ ਦੇ ਉੱਤੇ, ਕਿਸ ਸੋਚ ਦੇ ਨਾਲ? ਮੈਂ ਬੜਾ ਹੈਰਾਨ ਹੋਇਆ। ਫਿਰ ਮੈਂ ਵੇਖਿਆ ਵੀ ਜਿਹੜੀਆਂ ਫੋਟੋਆਂ ਲੱਗੀਆਂ, ਇਹ ਤਾਂ ਮੇਰੇ ਹੀ ਬਜ਼ੁਰਗਾਂ ਦੀਆਂ, ਮੇਰੇ ਹੀ ਵੀਰ ਭਰਾਵਾਂ ਦੀਆਂ, ਮੇਰੀਆਂ ਹੀ ਇੱਥੋਂ ਹਲਕੇ ਦੇ ਨਿਵਾਸੀ ਦੇ ਕੁਝ ਲੋਕ ਆ ਜਿਨ੍ਹਾਂ ਨੇ ਇਹਨਾਂ ਨੂੰ ਜੀ ਆਇਆਂ ਨੂੰ ਆਖਿਆ। ਮੈਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ, ਬਿਲਕੁਲ ਇਹਨਾਂ ਨੂੰ ਬੁਲਾਉਣਾ ਚਾਹੀਦਾ। ਲੇਕਿਨ ਮੈਂ ਇਸ ਗੰਦੀ ਰਾਜਨੀਤੀ ਔਰ ਇਸ ਸਾਜ਼ਿਸ਼ ਦੇ ਪਿੱਛੇ ਜਿਹੜਾ ਲਾਲਪੁਰਾ ਪਰਿਵਾਰ ਆ, ਜਿਹੜਾ ਬੀਜੇਪੀ ਦੇ ਮਿਨੋਰਿਟੀਜ਼ ਦੇ ਚੇਅਰਮੈਨ ਆ, ਅੱਜ ਉਹ ਬੀਜੇਪੀ ਦੇ ਹਰਿਆਣੇ ਦੇ ਮੁੱਖ ਮੰਤਰੀ ਨੂੰ, ਜਿਹੜੇ ਕਿ ਸਾਡੇ ਕਿਸਾਨਾਂ ਨੂੰ ਡੱਕੀ ਬੈਠੇ ਆ, ਜਿਨ੍ਹਾਂ ਨੇ ਗੋਲੀਆਂ ਚਲਾਈਆਂ ਸਾਡੇ ਉਸ ਵੀਰ ਭਰਾਵਾਂ ਤੇ ਜਿਹੜੇ ਉੱਥੇ ਦਿੱਲੀ ਨੂੰ ਜਾਣ ਦੀ ਗੱਲ ਕਰ ਰਹੇ ਸੀ, ਔਰ ਉਹਨਾਂ ਚੋਂ ਇੱਕ ਨੌਜਵਾਨ ਮਾਰਿਆ ਗਿਆ ਸ਼ੁਭਕਰਨ, ਜਿਹਦੀ ਅੱਜ ਤੱਕ ਕੋਈ ਗੱਲ ਨਹੀਂ ਕਰੀ। ਅਗਰ ਤਾਂ ਇੱਥੇ ਆ ਕੇ ਕੱਲ ਨੂੰ ਇਹ ਕਹਿ ਦੇਣ ਵੀ ਜਾਓ ਸਾਰੇ ਕਿਸਾਨ ਵੀਰ ਭਰਾਵਾਂ ਨੂੰ ਦਿੱਲੀ ਜਾਣ ਦੇ ਵਾਸਤੇ ਅਸੀਂ ਰਾਹ ਖੋਲ੍ਹਦੇ ਹਾਂ, ਜਿਹਦੇ ਕਰਕੇ ਪੰਜਾਬ ਦੇ ਲੋਕ ਵੱਖਰੇ ਪਰੇਸ਼ਾਨ ਹੁੰਦੇ ਆ, ਰਾਹ ਵਾਲੇ ਲੋਕ ਵੱਖਰੇ ਪਰੇਸ਼ਾਨ ਹੁੰਦੇ ਆ, ਇਸ ਹਰਿਆਣੇ ਦੇ ਮੁੱਖ ਮੰਤਰੀ ਦੀ ਨੀਤੀ ਕਰਕੇ, ਫਿਰ ਤਾਂ ਅਸੀਂ ਵੀ ਜੀ ਆਇਆਂ ਨੂੰ ਆਖਾਂਗੇ। ਨਹੀਂ ਤਾਂ ਸ਼ਰਮ ਕਰਨ ਲਾਲਪੁਰਾ ਪਰਿਵਾਰ। ਕਿਉਂ ਇਤਿਹਾਸ ਦੇ ਉਹ ਗੱਦਾਰਾਂ ਵਿੱਚ ਸ਼ਾਮਲ ਹੋਣਾ ਚਾਹੁੰਦੇ ਹੋ? ਕਿਉਂ ਜਲਿਆਂਵਾਲਾ ਬਾਗ ਵਿੱਚ ਜਿਨ੍ਹਾਂ ਨੇ ਜਨਰਲ ਡਾਇਰ ਨੂੰ ਸਨਮਾਨਿਤ ਕੀਤਾ ਸੀ, ਜਿਨ੍ਹਾਂ ਨੇ ਉਦੋਂ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਹਨਾਂ ਲੋਕਾਂ ਤੇ, ਨਿਹੱਥੇ ਲੋਕਾਂ ਤੇ, ਉਹਨਾਂ ਨੂੰ ਰਾਹ ਡੱਕਿਆ, ਅੱਜ ਨਾਇਬ ਸਿੰਘ ਸੈਣੀ ਔਰ ਜਨਰਲ ਡਾਇਰ 'ਚ ਕੀ ਫਰਕ ਆ? ਤੇ ਫਿਰ ਲਾਲਪੁਰਾ ਪਰਿਵਾਰ ਔਰ ਉਸ ਪਰਿਵਾਰ ਦੇ ਵਿੱਚ ਕੀ ਫਰਕ ਰਹਿ ਜਾਊਗਾ ਜਿਹੜਾ ਇਹਨਾਂ ਨੂੰ ਸਨਮਾਨਿਤ ਕਰ ਰਿਹਾ, ਜਿਹੜਾ ਇਹਨਾਂ ਨੂੰ ਇੱਥੇ ਬੁਲਾ ਰਿਹਾ? ਔਰ ਗੰਦੀ ਰਾਜਨੀਤੀ ਕੀ ਕਰ ਰਿਹਾ? ਸਾਡੇ ਬਜ਼ੁਰਗਾਂ ਦੀਆਂ, ਵੀਰ ਭਰਾਵਾਂ ਦੀਆਂ ਫੋਟੋਆਂ ਲਾ ਕੇ, ਉਹਨਾਂ ਨੂੰ ਗਾਂਹ ਕਰਕੇ, ਮਗਰ ਰਹਿ ਕੇ ਇਹ ਗੰਦੀ ਰਾਜਨੀਤੀ ਰਚੀ ਜਾ ਰਹੀ ਆ। ਇਤਿਹਾਸ ਦੇ ਵਿੱਚ ਇਹੋ ਜਿਹੇ ਗੱਦਾਰਾਂ ਦੀ ਕਮੀ ਨਹੀਂ ਆ। ਜਦੋਂ ਸਿੰਘ ਲੜ ਰਹੇ ਸੀ ਫਿਰੋਜ਼ਸ਼ਾਹ ਵਿੱਚ ਔਰ ਮੁੱਦਕੀ ਦੇ ਵਿੱਚ, ਐਂਗਲੋ ਇੰਡੀਅਨ ਸਿੱਖ ਵਾਰ ਵਿੱਚ, ਉਦੋਂ ਵੀ ਕੁਝ ਜਰਨੈਲ ਸੀ, ਲਾਲ ਸਿੰਘ, ਤੇਗ ਸਿੰਘ, ਉਹਨਾਂ ਨੇ ਵੀ ਫੌਜਾਂ ਦਾ ਹੌਸਲਾ ਡੋਲਿਆ ਸੀਗਾ। ਉਦੋਂ ਜਿਹੜੀਆਂ ਫੌਜਾਂ ਬਹਾਦਰੀ ਨਾਲ ਲੜ ਰਹੀਆਂ ਸੀ, ਅੱਜ ਕੀ ਸੋਚਣਗੇ ਉੱਥੇ ਕਿਸਾਨ ਵੀਰ ਭਰਾ ਬੈਠੇ ਜਿਹੜੇ, ਅੱਜ ਕੀ ਸੋਚਣਗੇ ਉਹ ਸ਼ੁਭ ਦੇ ਮਾਂ-ਪਿਓ ਵੀ ਯਾਰ ਇਹ ਮੁੱਖ ਮੰਤਰੀ ਜਿਹਨੇ ਸਾਡੇ ਮੁੰਡਿਆਂ ਤੇ ਗੋਲੀਆਂ ਚਲਾ ਰਿਹਾ, ਅੱਥਰੂ ਗੈਸ ਦੇ ਗਾਲੇ ਸੁੱਟ ਰਿਹਾ, ਅਸੀਂ ਉਹਦਾ ਇੱਥੇ ਰੋਪੜ ਦੀ ਧਰਤੀ 'ਚ ਸਨਮਾਨ ਕਰ ਰਹੇ ਹਾਂ। ਔਰ ਕੌਣ ਲੋਕ ਸਨਮਾਨ ਕਰ ਰਹੇ ਆ? ਸਾਡੇ ਹੀ ਪੰਜਾਬੀ ਭਰਾ, ਸਾਡੇ ਹੀ ਬਜ਼ੁਰਗ, ਸਾਡੇ ਹੀ ਹੌਸਲੇ ਨੂੰ ਤੋੜਨ ਦੀ, ਸਾਨੂੰ ਹੀ ਆਪਸ 'ਚ ਵੜਾਉਣ ਦੀ, ਸਾਨੂੰ ਹੀ ਆਪਸ 'ਚ ਲੜਾਉਣ ਦੀ, ਵੰਡਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਕੌਣ ਕਰ ਰਿਹਾ ਇਹ ਬੰਦਾ? ਇਹ ਨੈਸ਼ਨਲ ਮਿਨੋਰਿਟੀ ਦੇ ਜਿਹੜੇ ਚੇਅਰਮੈਨ ਸਾਹਿਬ ਆ। ਬੜੀ ਸ਼ਰਮਨਾਕ ਗੱਲ ਆ। ਇਸ ਗੱਦਾਰਾਂ ਨੂੰ ਮੈਂ ਗੱਦਾਰ ਦਾ ਇਸ ਕਰਕੇ ਕਹਿ ਰਿਹਾ ਵੀ ਜਾਂ ਤਾਂ ਤੁਸੀਂ ਗੱਲ ਕਰੋ ਅੱਜ ਕਿਸਾਨਾਂ ਦੀ ਨਾਇਬ ਸੈਣੀ ਨਾਲ ਵੀ ਖੋਲ ਦੇ ਭਾਈ ਰਾਹ, ਦੇ ਦੇ ਭਾਈ ਉੱਥੇ ਸੇਫ ਪੈਸੇਜ।
ਲੇਕਿਨ ਤੁਸੀਂ ਇੱਕ ਚੋਰ ਰਸਤੇ ਤੋਂ ਅੱਜ ਨਾਇਬ ਸੈਣੀ ਨੂੰ ਪੰਜਾਬ ਦੇ ਵਿੱਚ ਐਂਟਰੀ ਦੇ ਰਹੇ ਜੇ, ਸਵਾਗਤ ਕਰ ਰਹੇ ਜੇ, ਔਰ ਸਿਕਿਉਰਿਟੀ ਕੌਣ ਦਊਗੀ? ਸਾਡੀ ਪੰਜਾਬ ਪੁਲਿਸ। ਮੈਂ ਵਿਰੋਧ ਕਿਹਦਾ ਕਰੂੰਗਾ? ਆਪਣੇ ਭਰਾਵਾਂ ਦਾ ਵਿਰੋਧ ਕਰੂੰਗਾ ਜਾਂ ਮੁੱਖ ਮੰਤਰੀ ਦਾ ਵਿਰੋਧ ਕਰੂੰਗਾ? ਮੈਂ ਆਪਣੇ ਬਜ਼ੁਰਗਾਂ ਦਾ ਵਿਰੋਧ ਕਰਾਂ ਜਾਂ ਇਹ ਮੁੱਖ ਮੰਤਰੀ ਦਾ ਵਿਰੋਧ ਕਰਾਂ? ਇੱਕ ਮਿੰਟ ਲੱਗੂਗਾ ਇਸ ਪੋਸਟਰ ਨੂੰ ਇੱਥੋਂ ਐ ਕਰਕੇ ਪਾੜਨ ਨੂੰ, ਲੇਕਿਨ ਪੋਸਟਰ ਤੇ ਸਾਡੀਆਂ ਪੰਜਾਬੀਆਂ ਦੇ ਵੀ ਫੋਟੋਆਂ ਵਾ। ਅਸੀਂ ਆਪਸ 'ਚ ਲੜ ਪਈਏ, ਉਹ ਕਹਿਣਗੇ ਯਾਰ ਸਾਡਾ ਪੋਸਟਰ ਪਾੜਤਾ, ਇਹ ਰਾਜਨੀਤੀ ਦਰਸਾਉਣਾ ਚਾਹੁੰਦੇ ਆ। ਇਹ ਚੀਜ਼ ਆਪਾਂ ਲੋਕਾਂ ਦੇ ਵਿੱਚ ਮੈਸੇਜ ਦੇਣਾ ਚਾਹੁੰਦੇ ਆ ਵੀ ਪੰਜਾਬੀ ਇਸ ਮੁੱਦੇ ਦੇ ਉੱਤੇ ਇੱਕ ਨਹੀਂ ਹੈਗਾ, ਵੀ ਇੱਕ ਪਾਸੇ ਤਾਂ ਸਾਡਾ ਕਿਸਾਨ ਉੱਥੇ ਡੱਕਿਆ ਪਿਆ, ਇੱਕ ਪਾਸੇ ਤਾਂ ਸਾਨੂੰ ਰਾਹ ਨਹੀਂ ਦਿੱਤਾ ਜਾ ਰਿਹਾ, ਔਰ ਇਸ ਬੰਦੇ ਵੱਲੋਂ ਰਾਹ ਨਹੀਂ ਦਿੱਤਾ ਜਾ ਰਿਹਾ, ਮੁੱਖ ਮੰਤਰੀ ਹਰਿਆਣਾ ਵੱਲੋਂ ਨਹੀਂ ਰਾਹ ਦਿੱਤਾ ਜਾ ਰਿਹਾ। ਉੱਥੇ ਹਰ ਜਾਤ ਤੋਂ, ਹਰ ਬਰਾਦਰੀ ਤੋਂ, ਹਰ ਉਹ ਕਿਸਾਨ ਬੈਠਾ ਵਾ ਜਿਹੜਾ ਜ਼ਮੀਨੀ ਜ਼ਮੀਨ ਦੇ ਨਾਲ ਇਕਜੁੱਟ ਆ, ਤੇ ਅਸੀਂ ਇਹਨਾਂ ਨੂੰ ਕਹਿ ਰਹੇ ਆ ਵੀ ਜੀ ਆਇਆਂ ਨੂੰ। ਮੈਂ ਕਹਿੰਦਾ ਹਰ ਬੰਦਾ ਆ ਸਕਦਾ ਪੰਜਾਬ 'ਚ, ਹਰ ਬੰਦਾ ਇੱਥੇ ਆ ਕੇ ਅਸੀਂ ਸਨਮਾਨ ਕਰਾਂਗੇ, ਕੋਈ ਵੀ ਕਿਸੇ ਬਰਾਦਰੀ ਦਾ ਹੋਊਗਾ। ਅਸੀਂ ਅਗਰ ਅਗਰ ਕਹੋਗੇ ਵੀ ਕੋਈ ਬੰਦਾ ਸਾਡੇ ਕਿਸਾਨਾਂ ਨੂੰ ਰਾਹ ਦੇ ਦੇ, ਕਿਸਾਨਾਂ ਦੀ ਕੰਮ ਦੇ ਦੇ, ਅਸੀਂ ਆਪ ਜੋ ਡਿਊਟੀ ਲਾਓਗੇ ਅਸੀਂ ਉਹ ਕਰਨ ਨੂੰ ਤਿਆਰ ਬੈਠੇ ਹਾਂ। ਲੇਕਿਨ ਇਸ ਗੰਦੀ ਰਾਜਨੀਤੀ ਵਿੱਚ ਇੱਕ ਸਮਾਜ ਨੂੰ ਅੱਗੇ ਰੱਖ ਕੇ ਤੁਸੀਂ ਸਾਰੇ ਸਮਾਜ ਨੂੰ ਕਲੰਕਿਤ ਕਰਨਾ ਚਾਹੁੰਦੇ ਹੋ। ਜਦੋਂ ਇਤਿਹਾਸ ਲਿਖਿਆ ਜਾਊਗਾ ਜਾਂ ਜਦੋਂ ਪੰਜਾਬ ਦੇ ਵਿੱਚ ਗੱਲ ਆਊਗੀ ਵੀ ਨਾਇਬ ਸੈਣੀ ਦਾ ਪਹਿਲਾ ਪ੍ਰੋਗਰਾਮ ਹਰਿਆਣੇ ਦੇ ਮੁੱਖ ਮੰਤਰੀ ਦਾ ਕਿਹਨੇ ਕੀਤਾ, ਰੋਪੜ ਦੀ ਧਰਤੀ ਤੇ ਹੋਇਆ। ਰੋਪੜ ਦੇ ਲੋਕਾਂ ਦੇ ਉੱਤੇ ਆਹ ਚੀਜ਼ ਕਰਾਉਣਾ ਚਾਹੁੰਦੇ ਜੇ ਵੀ ਉਹ ਮੁੱਖ ਮੰਤਰੀ ਜਿਹੜਾ ਇੱਕ ਪਾਸੇ ਗੋਲੀਆਂ ਲਾ ਰਿਹਾ, ਬੈਰੀਕੇਡ ਚਲਾ ਰਿਹਾ, ਡੱਕ ਰਿਹਾ ਕਿਸਾਨਾਂ ਨੂੰ, ਜਿਹੜਾ ਹਰ ਉਹ ਕੋਸ਼ਿਸ਼ ਕਰ ਰਿਹਾ ਵੀ ਪੰਜਾਬ ਦੇ ਦੇ ਵਿੱਚ ਅਨਰੈਸਟ ਪੈਦਾ ਹੋਵੇ, ਪੰਜਾਬ 'ਚ ਕਿਸਾਨ, ਡੱਲੇਵਾਲ ਸਾਹਿਬ ਪੰਜਾਹ ਦਿਨ ਹੋ ਗਏ, ਅੱਜ ਤਰਵੰਜਵਾਂ ਦਿਨ ਵਾ, ਅੱਜ ਉੱਥੇ ਜਾ ਕੇ ਭੁੱਖ ਹੜਤਾਲਾਂ ਤੇ ਬੈਠੇ ਹੋਏ ਆ, ਤੇ ਜੇ ਉਹਨਾਂ ਨੂੰ ਕੁਝ ਹੋ ਜਾਏ ਅਸੀਂ ਇਹਨਾਂ ਨੂੰ ਜੀ ਆਇਆਂ ਨੂੰ ਆਖਾਂਗੇ। ਤੇ ਮੈਂ ਮੈਂ ਆਪਣੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਇਸ ਛੜਯੰਤਰਾਂ, ਇਸ ਰਾਜਨੀਤੀ ਵਿੱਚ ਦਾ ਸ਼ਿਕਾਰ ਨਾ ਹੋ। ਮੇਰੇ ਨਾਲ ਸਰਬਜੀਤ ਸਿੰਘ ਸੈਣੀ ਖੜੇ ਆ, ਇਹਨਾਂ ਦੇ ਇਹਨਾਂ ਦੇ ਇਹਨਾਂ ਇਹਨਾਂ ਨੇ ਮੇਰੇ ਨਾਲ ਜਦੋਂ ਗੱਲ ਕੀਤੀ, ਕਹਿੰਦੇ ਵੀ ਸਾਨੂੰ ਵੀ ਇਹ ਪ੍ਰੋਗਰਾਮ ਦੇ ਵਿੱਚ ਸਾਰਿਆਂ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਅਸੀਂ ਵੀ ਇਹਨਾਂ ਨੂੰ ਕਿਹਾ ਵੀ ਯਾਰ ਮੁੱਖ ਮੰਤਰੀ ਨੂੰ ਬੁਲਾਣਾ ਕਿਸੇ ਹੋਰ ਸਮੇਂ ਬੁਲਾ ਲਓ, ਅੱਜ ਜਦੋਂ ਉੱਥੇ ਲੜਾਈ ਕਿਸਾਨ ਲੜ ਰਿਹਾ ਵਾ, ਅਸੀਂ ਇਹਨਾਂ ਨੂੰ ਜੀ ਆਇਆਂ ਨੂੰ ਕਰਕੇ ਉਹਨਾਂ ਦਾ ਹੌਸਲਾ ਤੋੜੀਏ ਵੀ ਉਹ ਉੱਥੇ ਕਿਸਾਨ ਕਵੇ ਵੀ ਅਸੀਂ ਉੱਥੇ ਲੜ ਰਹੇ ਆ ਤੇ ਇੱਥੇ ਲਿਆ ਕੇ ਅਸੀਂ ਇਹਨਾਂ ਨੂੰ ਜੀ ਆਇਆਂ, ਸਵਾਗਤ, ਹੁਆਰ ਪਾ ਰਹੇ ਆ। ਕਿਸ ਗੱਲ ਦੇ ਹਾਰ ਪਾ ਰਹੇ ਆ? ਕਿਸ ਗੱਲ ਦਾ ਸਨਮਾਨ ਕਰ ਰਹੇ ਆ? ਤੁਸੀਂ ਸਨਮਾਨ ਕਰਨਾ ਉਹਨਾਂ ਦਾ ਜਾ ਕੇ ਉੱਥੇ ਕਰੋ। ਰੋਪੜ ਬੁਲਾ ਕੇ ਰੋਪੜ ਦੀ ਧਰਤੀ ਨੂੰ ਕਿਉਂ ਤੁਸੀਂ ਇਹ ਚੀਜ਼ ਨੂੰ ਕਰਨਾ ਚਾਹੁੰਦੇ ਹੋ? ਬੜੀ ਮੰਦਭਾਗੀ ਔਰ ਸ਼ਰਮਨਾਕ ਗੱਲ ਆ ਇਹ ਲੋਕਾਂ ਦੇ ਛੜਯੰਤਰ। ਖਾਸ ਕਰਕੇ ਮੈਂ ਨੈਸ਼ਨਲ ਮਿਨੋਰਿਟੀਜ਼ ਕਮਿਸ਼ਨ, ਜਿਨ੍ਹਾਂ ਨੇ ਮਿਨੋਰਿਟੀਜ਼ ਦੇ ਰਾਖੇ ਸੀਗੇ, ਜਿਨ੍ਹਾਂ ਦਾ ਇਹ ਫਰਜ਼ ਸੀਗਾ ਵੀ ਇਹ ਕੁਰਸੀ ਇਸ ਕਰਕੇ ਦਿੱਤੀ ਗਈ ਸੀ ਵੀ ਤੁਸੀਂ ਮਿਨੋਰਿਟੀ, ਅੱਜ ਤੱਕ ਕਦੀ ਮਿਨੋਰਿਟੀਜ਼ ਦੇ ਹੱਕ ਵਿੱਚ ਨਾ ਖੜਨਾ, ਕਦੀ ਪੰਜਾਬ ਦੇ ਹੱਕ ਵਿੱਚ ਨਾ ਖੜਨਾ, ਸਿਰਫ ਮੋਦੀ ਦੇ ਤਲਵੇ ਇਸ ਕਰਕੇ ਚੱਟਣਾ ਵੀ ਆਪਣੀ ਕੁਰਸੀ ਬਚਾ ਸਕਣ।
ਔਰ ਇਹੋ ਜਿਹੇ ਏਜੰਡੇ ਪੂਰੇ ਕਰ ਸਕਣ ਵੀ ਜਿਹੜੇ ਪੰਜਾਬ 'ਚ ਜਿਸ ਬੰਦੇ ਦਾ ਕਿਸੇ ਨੇ ਸਵਾਗਤ ਨਾ ਕੀਤਾ ਹੋਵੇ, ਕਿਸੇ ਨੇ ਜੁੱਤੀਆਂ ਮਾਰੀਆਂ ਹੋਣ। ਅੱਜ ਇੱਥੇ ਮੈਂ ਮੂੰਹ ਕਾਲਾ ਕਰਾਂ, ਡਰਾਮਾ ਕਰਾਂ ਇਹੋ ਜਿਹਾ, ਆ ਮੇਰੇ ਬਜ਼ੁਰਗਾਂ ਦਾ ਕੀ ਸਤਿਕਾਰ ਰਹਿ ਜਾਊਗਾ? ਮੈਂ ਇਹੋ ਜਿਹੀ ਘਟੀਆ ਰਾਜਨੀਤੀ ਨਹੀਂ ਕਰਨਾ ਚਾਹੁੰਦਾ। ਮੈਂ ਤੁਹਾਨੂੰ ਜਗਾਣ ਜਗਾਉਣਾ ਚਾਹੁੰਦਾ ਉਹਨਾਂ ਦੇ ਜ਼ਮੀਰ। ਭਾਵੇਂ ਅਸੀਂ ਕੱਖ ਕਰੀਏ, ਭਾਵੇਂ ਅਸੀਂ ਕੁਝ ਕਰੀਏ ਨਾ ਕਰੀਏ, ਲੇਕਿਨ ਇਹ ਕਲੰਕਿਤ ਨਾ ਹੋਈਏ। ਜੇ ਅਸੀਂ ਉਹਨਾਂ ਕਿਸਾਨਾਂ ਦਾ ਸਾਥ ਨਹੀਂ ਦੇ ਸਕਦੇ, ਉਹਨਾਂ ਨਾਲ ਲੜ ਨਹੀਂ ਸਕਦੇ, ਤੇ ਘੱਟੋ ਘੱਟ ਜਿਹੜੇ ਉਹ ਬੰਦਿਆਂ ਨੂੰ ਇੱਥੇ ਬੁਲਾ ਬੁਲਾ ਕੇ ਮਾਣ ਸਨਮਾਨ ਨਾ ਦਈਏ, ਉਹਨਾਂ ਦੇ ਜ਼ਖਮ ਨਾ ਕਰੋਧੀਏ, ਉਹਨਾਂ ਦੇ ਜ਼ਖਮਾਂ ਨੂੰ ਹੋਰ ਦੁਬਾਰਾ ਹਰਾ ਨਾ ਕਰੀਏ, ਉਹ ਸ਼ੁਭ ਦੇ ਮਾਪਿਆਂ ਨੂੰ।